ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਲਓ ਜੀ, ਅੱਜ ਅਸੀਂ ਘਰੋਂ ਚੱਲੇ ਹਾਂ ਨਕੋਦਰ ਪਿੰਡ ਸ਼ੰਕਰ। ਪਿੰਡ ਸ਼ੰਕਰ ਨਕੋਦਰ ਕੋਲ ਪੈਂਦਾ ਵਾ, ਜਿੱਥੇ ਮੱਥਾ ਟੇਕਣ ਚੱਲੇ ਹਾਂ। ਤੇ ਪਿੰਡ ਸ਼ੰਕਰ ਦੇ ਵਿੱਚ ਕਿਸੇ ਰਿਸ਼ਤੇਦਾਰੀ ਦੇ ਵਿੱਚ ਕਿੱਦਾਂ ਦਾ ਸਫ਼ਰ ਰਿਹਾ, ਇਹ 2 ਘੰਟੇ ਦਾ ਸਫ਼ਰ ਅਸੀਂ ਗਏ ਆਪਣੇ ਪਰਿਵਾਰ ਨਾਲ। ਤੇ ਵਿੱਚ ਜਿਵੇਂ ਕਿ ਤੁਹਾਨੂੰ ਦੇਖ ਰਹੇ ਹੋ ਵੀ ਟਾਈਮ ਪਾਸ ਕਰਦੇ ਹੋਏ ਜਾ ਰਹੇ ਹਾਂ, ਤਾਂ ਥੋੜ੍ਹੀ ਜਿਹੀ ਜਾਣਕਾਰੀ ਦਿੰਦੇ ਹੋਏ ਜਾਵਾਂਗੇ ਵੀ ਸਾਡੇ ਇਹ ਸਫ਼ਰ ਦੇ ਵਿੱਚ ਕਿੱਦਾਂ ਕਿੱਦਾਂ ਰਹੀ ਹੈ ਤੇ ਕਿੱਦਾਂ ਕਿੱਦਾਂ ਵਾਪਰਿਆ। ਸਫ਼ਰ ਬਹੁਤ ਵਧੀਆ ਰਿਹਾ। ਵਾਪਸੀ ਵਿੱਚ ਇੱਕ ਬਸ ਸਪੀਡ ਦਾ ਚਲਾਨ ਹੋ ਗਿਆ ਹਲਕਾ ਜਿਹਾ 92 ਦੇ ਵਿੱਚ, 92 ਦੀ ਸਪੀਡ ਸੀਗੀ, ਉਹ ਇੱਕ ਚਲਾਨ ਦਾ ਸਾਨੂੰ ਨੁਕਸਾਨ ਹੋ ਗਿਆ। ਬਾਕੀ ਅਦਰਵਾਈਜ਼ ਸਫ਼ਰ ਬਹੁਤ ਵਧੀਆ ਰਿਹਾ। ਤੇ ਹੋਣਾ ਹੀ ਆ, ਕਿਉਂਕਿ ਪਿੰਡਾਂ ਵਿੱਚ ਸਾਡੇ ਸੜਕਾਂ ਇੰਨੀਆਂ ਵਧੀਆ ਨਹੀਂ ਹੈਗੀਆਂ, ਸੜਕਾਂ ਦੇ ਵਿੱਚ ਆ ਕੇ ਤਾਂ ਫਿਰ ਇਹ ਤਾਂ ਕੁਛ ਹੋ ਹੀ ਜਾਂਦਾ ਹੈ। ਹਰ ਪਿੰਡ ਦੇ ਵਿੱਚ ਸੜਕਾਂ ਇੰਨੀਆਂ ਬੁਰੀ ਤਰੀਕੇ ਨਾਲ ਟੁੱਟੀਆਂ ਹੋਈਆਂ ਨੇ ਨਾ, ਤੇ ਅਚਾਨਕ ਜਦ ਬੰਦਾ ਰੋਡ 'ਤੇ ਚੜ੍ਹਦਾ ਤਾਂ ਥੋੜ੍ਹੀ ਮੋਟੀ ਸਪੀਡ ਜਾਂ ਸਪੀਡ ਕਹਿ ਲਓ ਜਾਂ ਗੱਡੀ ਨਾਰਮਲ ਤੋਂ ਵੀ ਥੋੜ੍ਹੀ ਜਿਹੀ ਅਗਾਂਹ ਚਲੇ ਹੀ ਜਾਂਦੀ ਹੈ। ਇਹ ਆਮ ਗੱਲ ਹੈ, ਕਿਉਂਕਿ ਸਾਨੂੰ ਪਤਾ ਵੀ ਸਾਡੇ ਪਿੰਡਾਂ ਦੀ ਸੜਕਾਂ ਕਿਹੋ ਜਿਹੀਆਂ ਨੇ। ਹਰ ਪਿੰਡ ਦਾ ਬੁਰਾ ਹਾਲ ਹੈ, ਸਾਡੇ ਪਿੰਡ ਦਾ ਨਹੀਂ, ਪੰਜਾਬ ਦੇ ਹਰ ਇੱਕ ਪਿੰਡ ਦਾ।
ਲੁਧਿਆਣੇ ਲਾਡੋਵਾਲ ਟੋਲ ਪਲਾਜ਼ਾ ਤੋਂ ਪਹਿਲਾਂ ਸੜਕ ਦੀ ਹੋ ਰਹੀ ਹੈ ਰਿਪੇਅਰ, ਬਹੁਤ ਜ਼ਿਆਦਾ ਖਰਾਬ ਹੈ, ਖਾਸ ਕਰ ਪਿੱਛੇ ਢੰਡਾਰੀ ਗਿਆਸਪੁਰ ਦੇ ਵਿੱਚ ਜਾ ਕੇ ਬਹੁਤ ਬੜੇ ਬੜੇ ਟੋਏ ਨੇ। ਅਚਾਨਕ ਇੱਕਦਮ ਟੋਏ ਤੇ ਗੱਡੀ ਗਿਰਦੀ ਹੈ ਪੜਾਕ ਵਾਂਗੂ। ਔਰ ਇੱਥੇ ਵੀ ਸੜਕ ਦੀ ਰਿਪੇਅਰ ਹੋ ਰਹੀ ਹੈ, ਪਰ ਪਿੱਛੇ ਵੀ ਬਹੁਤ ਜ਼ਰੂਰੀ ਹੈ। ਤੇ ਜਾਂਦੀ ਲਾਰਡ ਅਲਟੋ, ਜੱਟ ਪ੍ਰਭਜੋਤ ਕਹਿੰਦਾ ਹੁੰਦਾ ਲਾਰਡ ਅਲਟੋ। ਟਾਇਰ ਬਾਹਰ ਕੱਢੇ ਪਏ ਨੇ ਗੱਡੀ ਦੇ ਔਰ ਐਨ ਵਧੀਆ ਤਰੀਕੇ ਨਾਲ ਬਣਾਈ ਪਈ ਹੈ। ਇਹਨੂੰ ਆਪਾਂ ਵਧੀਆ ਤਰੀਕਾ ਕਹਿ ਦਿੰਦੇ ਆ, ਪਰ ਦਿੱਲੀ ਵਿੱਚ ਸਭ ਕੁਝ ਉਲਟਾ ਵਾ। ਉੱਥੇ ਤਾਂ ਜਦੇ ਨਾਲ ਦੀ ਨਾਲ ਇਹਦਾ ਚਲਾਨ ਕਰ ਦਿੰਦੇ ਨੇ, ਕੋਈ ਸਟਿੱਕਰ ਕੋਈ ਕੁਛ ਨਹੀਂ। ਹਾਂ, ਪਰ ਜੇ ਦਿੱਲੀ ਨੰਬਰ ਗੱਡੀ ਹੋਵੇ ਫਿਰ ਕੋਈ ਪ੍ਰੋਬਲਮ ਨਹੀਂ। ਫਿਰ ਜਿਹੜਾ ਕੋਈ ਮਰਜ਼ੀ ਦਿੱਲੀ 'ਚ ਗੱਡੀ ਤੁਸੀਂ ਟਾਇਰ ਬਾਹਰ ਕੱਢੋ, ਅੰਦਰ ਕੱਢੋ, ਸਟਿੱਕਰ ਲਵਾਓ ਨਾ ਲਵਾਓ, ਕੁਛ ਮਰਜ਼ੀ ਲਿਖੋ, ਫਿਰ ਕੋਈ ਪ੍ਰੋਬਲਮ ਨਹੀਂ। ਜਦ ਤੁਸੀਂ ਬਾਹਰਲੇ ਨੰਬਰ ਗੱਡੀ ਦੇਖ ਲਈ ਉਹਨਾਂ ਨੇ, ਫਿਰ ਨਹੀਂ ਉਹ ਬਖਸ਼ਦੇ, ਫਿਰ ਤਾਂ ਕਹਿੰਦੇ ਨੇ ਆ ਜਾ ਸਾਈਡ ਤੇ ਲਾ ਲਾ। ਈਵਨ ਕਿ ਹਾਰਨ ਵੀ ਵਜਾ ਕੇ ਦੇਖਦੇ ਨੇ ਵੀ ਕਿਹੜਾ ਲਵਾਇਆ ਹੋਇਆ। ਦਿੱਲੀ ਹਾਈਵੇ ਜਾਂਦਿਆਂ ਨੂੰ ਕਈ ਰੋਡਾਂ ਤੇ ਲਿਖਿਆ ਹੋਇਆ ਵਾ ਵੀ ਟੌਪ ਦੀ ਸੜਕ ਜਿਹੜੀ ਉੱਪਰਲੇ ਪਾਸੇ ਆ ਉਹ 100 ਦੀ ਸਪੀਡ ਹੈ ਤੇ ਗੱਭੇ 80, ਤੇ ਜਮਾਂ ਹੀ ਥੱਲੇ ਵਾਲੀ ਬੱਸਾਂ ਦੀ ਲਾਈਨ ਹੈ ਜਾਂ ਟਰੱਕਾਂ ਦੀ ਲਾਈਨ ਹੈ। ਪਰ ਆਪਣੇ ਇੱਥੇ ਜਮਾਂ ਹੀ ਉਲਟਾ ਵਾ, ਟਰੱਕ ਹਮੇਸ਼ਾ ਸੱਜੇ ਪਾਸੇ ਚੱਲਦੇ ਨੇ, ਇੱਕਦਮ ਰਾਈਟ ਸਾਈਡ ਤੇ ਜਿੱਥੇ ਆਪਾਂ ਹੁਣ ਜਾ ਰਹੇ ਹਾਂ। ਤੇ ਬਾਕੀ ਗੱਡੀਆਂ ਸਭ ਮਿਡਲ ਤੋਂ ਅੱਗੇ ਪਿੱਛੇ ਕੋਈ ਕਰਕੇ ਕੱਢੀ ਜਾਂਦਾ ਹੁੰਦਾ।
ਤੇ ਆਪਣਾ ਟੋਲ ਜਿਹੜਾ ਕਾਰਡ ਪਾਇਆ ਹੋਇਆ, ਉਹ 3000 ਵਾਲਾ ਪਾਇਆ ਸਾਲ ਦਾ। ਜਿਹੜਾ ਵੀ ਟੋਲ ਹੈ, ਮਤਲਬ 3000 ਦੇ ਵਿੱਚ ਪੂਰਾ ਸਾਲ ਲੰਘੀ ਜਾਂਦਾ। ਪਰ ਕਈ ਸਟੇਟਾਂ ਦੇ ਵਿੱਚ ਪੰਗਾ ਵਾ। ਅਸੀਂ ਆਗਰੇ ਗਏ ਸੀ, ਉੱਥੇ ਉਹ 3000 ਵਾਲਾ ਕਾਰਡ ਨਹੀਂ ਚੱਲਿਆ। ਹੋਰ ਤਾਂ ਹੋਰ ਹਿਮਾਚਲ ਨਹੀਂ ਚੱਲਿਆ। ਸ਼ਿਮਲਾ ਗਏ ਸੀ, ਕਿਸੇ ਨੂੰ ਵੀਡੀਓ ਬਣਾ ਕੇ ਪਾਈ ਸੀਗੀ ਵੀ ਉਹਨਾਂ ਨੇ ਵੀ 70 ਰੁਪਏ ਕੈਸ਼ ਲਏ ਨੇ। ਫਾਸਟੈਗ ਉੱਪਰ ਸੀਗਾ, ਪਰ ਉਹਨਾਂ ਨੇ ਪੈਸੇ ਕੈਸ਼ ਲਏ ਨੇ। ਕਈ ਜਗ੍ਹਾ 'ਤੇ ਤਾਂ ਬਹੁਤ ਧੱਕਾ ਕਰਦੇ ਨੇ ਉਹ 3000 ਵਾਲਾ ਟੋਲ। ਆਹ ਟਰੱਕ ਬੜਾ ਵਿੰਗਾ ਖੜਾ। ਵਾਓ, ਬਹੁਤ ਡੇਂਜਰ ਜਗ੍ਹਾ ਤੇ ਖੜਾ ਬਾਈ। ਇਸ ਵਰਲਡ। ਅੰਬੜਾ 1.5, ਨੂਰਪੁਰ ਬੇਟ ਇੱਧਰ ਹੈ। ਲਓ ਜੀ, ਫਾਸਟੈਗ। ਇਹ ਲਾਡੋਵਾਲ ਵਾਲਾ ਸਭ ਨਾਲੋਂ ਮਹਿੰਗਾ ਹੈ ਇੱਥੇ, 165 ਰੁਪਏ ਦਾ। ਜ਼ਿਆਦਾ ਮਹਿੰਗਾ ਵੀ ਨਹੀਂ ਹੈ, ਪਹਿਲਾਂ ਮਹਿੰਗਾ ਸੀ। ਲਓ ਜੀ, ਲਾਡੋਵਾਲਾ ਪਾਰ ਹੋ ਗਿਆ। ਤੇ ਜਿਵੇਂ ਤੁਹਾਨੂੰ ਕਿਹਾ ਸੀ, 3000 ਦਾ ਰਿਚਾਰਜ ਕਰਾਇਆ ਹੋਇਆ ਵੀ ਕਹਿੰਦੇ ਸੀਗੇ ਫਾਸਟੈਗ ਇਹ ਆਲ ਇੰਡੀਆ ਚੱਲੂਗਾ, ਜਿੱਥੇ ਜਿੱਥੇ ਫਾਸਟੈਗ ਦਾ ਹੈਗਾ ਕੰਟਰੈਕਟ, ਤੇ ਪੂਰੇ 3000 ਦੇ ਵਿੱਚ ਪੂਰਾ ਆਲ ਇੰਡੀਆ ਇੱਕ ਸਾਲ ਲਈ। ਸੋ ਉਹ ਰਿਚਾਰਜ ਕਰਾਇਆ ਹੋਇਆ ਸਾਡਾ। ਸੋ ਪੰਜਾਬ 'ਚ ਤਾਂ ਬੈਟਰ ਤਾਂ ਇੰਨਾ ਬਹੁਤ ਹੀ ਵਧੀਆ ਵਾ। ਤੇ ਐਵਰੇਜ ਲਗਾ ਕੇ ਕੱਢੀ, ਕਹਿੰਦੇ ਵੀ ਇਹ ਤਾਂ 15 ਰੁਪਏ ਪਰ ਟੋਲ ਪੈਂਦਾ, ਚਾਹੇ ਜਿੰਨਾ ਮਰਜ਼ੀ ਮਹਿੰਗਾ ਚਾਹੇ ਸਸਤਾ, ਸਾਲਾਨਾ ਐਵਰੇਜ ਇਹਦੀ ਇੰਨੀ ਓ ਬਣਦੀ ਆ ਕਹਿੰਦੇ। ਔਰ ਠੀਕ ਹੈ ਫਿਰ ਤਾਂ ਬਹੁਤ ਹੀ ਵਧੀਆ, ਕਿਉਂਕਿ ਇੰਨੇ ਕੁ ਦਾ ਖਰਚਾ ਟੋਲਾਂ ਤੇ ਹੋ ਹੀ ਜਾਂਦਾ। ਜਲੰਧਰ ਦੇ ਲਾਗੇ ਪਿੰਡ ਹੈ ਇਹ ਸ਼ੰਕਰ। ਕਾਫੀ ਵੱਡਾ ਤੇ ਉੱਚਾ ਪਿੰਡ ਹੈ ਤੇ ਉੱਚੇ ਉੱਚੀਆਂ ਕਾਫੀਆਂ ਕੋਠੀਆਂ ਮਹਿਲਾਂ ਪਾਈਆਂ ਹੋਈਆਂ ਨੇ ਤੇ ਪੱਤੀ ਬਲਾਕੀ ਜੀ। ਤੇ ਇੱਥੇ ਵੀ ਮੰਨਣਯੋਗ ਕਾਫੀ ਜਗ੍ਹਾ ਨੇ, ਚਾਰ ਗੁਰਦੁਆਰਾ ਸਾਹਿਬ ਇਤਿਹਾਸਕ ਨੇ। ਪਿੰਡ ਸ਼ੰਕਰ। ਤੇ ਸ਼ੰਕਰ ਪਿੰਡ ਦੇ ਵਿੱਚ ਦਰਬਾਰ ਸਾਹਿਬ, ਪਿੰਡ ਦੇ ਵਿੱਚ ਬਹੁਤ ਹੀ ਆਲੀਸ਼ਾਨ ਬਿਲਡਿੰਗ ਤੇ ਮਨ ਭਾਉਂਦੀ ਬਿਲਡਿੰਗ ਹੈ, ਇਤਿਹਾਸਕ ਗੁਰਦੁਆਰਾ ਤੇ ਬਹੁਤ ਹੀ ਵਧੀਆ ਦਰਸ਼ਨ। ਕਿਆ ਦਰਬਾਰ ਸਾਹਿਬ ਇੱਥੇ ਬਹੁਤ ਨੇ।
ਤੇ ਇੱਕ ਦਰਬਾਰ ਸਾਹਿਬ ਤੁਹਾਨੂੰ ਸਾਹਮਣੇ ਦਿਖਾਤਾ ਵੀਡੀਓ 'ਚ ਇੱਕ। ਤੇ ਇਹ ਰੋਟੀ ਤਾਂ ਸਿਰਫ ਇੱਧਰ ਇਸੇ ਸਾਈਡ ਬਣਾਈ ਜਾਂਦੀ ਹੈ ਹਰੇਕ ਫੰਕਸ਼ਨ ਦੇ ਵਿੱਚ, ਬਹੁਤ ਬੜੀ ਬੜੀ ਰੋਟੀ। ਫਿਰ ਇਹ ਕੱਟ ਕਰਕੇ ਪੀਸਿਸ ਬਣਾ ਲੈਂਦੇ ਨੇ। ਇਹ ਇੱਥੋਂ ਦਾ ਖਾਣਾ ਪੀਣਾ ਤੇ ਖਾਵਾਂਗੇ। ਨਾ ਕਰਦੇ ਕਰਦੇ ਵੀ ਲਾਈਫ ਦੇ ਵਿੱਚ ਯਾਰ ਇਹ ਹੈਗਾ ਹੀ ਆ ਵੀ ਮਿੱਠਾ ਜ਼ਰੂਰ ਮਿਲ ਜਾਂਦਾ, ਚਾਹੇ ਆਲੂ 'ਚ, ਚਾਹੇ ਕਿਸੇ ਵੀ ਪ੍ਰਕਾਰ ਦੇ ਵਿੱਚ। ਹੁਣ ਮੈਂ ਫਿੱਕੀ ਚਾਹ ਮੰਗੀ ਤਾਂ ਫਿੱਕੀ ਚਾਹ ਤੇ ਹੈ ਨਹੀਂ।
ਮੁਖੀ ਸਦਾ ਸਦਾ ਜਾਣੋ ਤੇ ਸੁਖੀ। ਏਕੋ ਏਕ ਏਕ ਪਛਾਨੈ, ਇਤ ਉਤ ਕੀ ਉਹ ਸੋਝੀ ਜਾਣੈ। ਨਾਮ ਸੰਗ ਜਿਸ ਕਾ ਮਨ ਮਾਨਿਆ, ਨਾਨਕ ਤਿਨੈ ਨਿਰੰਜਨ ਜਾਣਿਆ। ਗੁਰ ਪ੍ਰਸਾਦ ਆਪਣ ਆਪ ਸੂਝੈ, ਤਿਸ ਕੀ ਜਾਣੋ ਤ੍ਰਿਸ਼ਨਾ ਬੂਝੈ। ਸਾਧ ਸੰਗ ਹਰ ਹਰ ਜਸ ਕਹਿਤ, ਸਰਬ ਰੋਗ ਤੇ ਉਹ ਹਰ ਜਨ ਰਹਿਤ। ਅਨਦਿਨ ਕੀਰਤਨ ਕੇਵਲ ਪਖਿਆਨ।
ਪੰਜਾਬ ਦੇ ਮੈਕਸੀਮਮ ਸੜਕਾਂ ਪਿੰਡਾਂ ਦੀਆਂ ਇਹੋ ਜਿਹੀਆਂ ਹੀ ਨੇ ਜਿੱਥੇ ਨਾ ਛਾਵਾਂ ਜਿਹੀ ਰਹਿੰਦੀ ਆ, ਦਰਖਤ ਆਸੇ-ਪਾਸੇ ਨੇ, ਇੱਕ ਦੂਜੇ ਦੇ ਵਿੱਚ ਵੜ ਜਾਂਦੇ ਨੇ ਤੇ ਗੱਭੇ ਛਾਵਾਂ ਰਹਿੰਦੀ ਆ ਮੈਕਸੀਮਮ। ਜਿਹੜੀਆਂ ਤਾਂ ਇਹੋ ਜਿਹੀਆਂ ਚੌੜੀਆਂ ਸੜਕਾਂ ਨੇ, ਉਹ ਤਾਂ ਬਿਲਕੁਲ ਇਹੋ ਜਿਹੀਆਂ ਹੀ ਨੇ ਹਰੇਕ ਜਗ੍ਹਾ ਤੇ। ਦਰਖਤਾਂ ਦੀ ਕਮੀ ਨਹੀਂ ਹੈਗੀ ਪੰਜਾਬ ਦੇ ਵਿੱਚ। ਜਿਵੇਂ ਕਿ ਕਹਿ ਦਿੰਦਾ ਨਾ ਬੰਦਾ ਵੀ ਬੂਟੇ ਲਾਓ, ਬੂਟੇ ਲਾਓ, ਪੰਜਾਬ 'ਚ ਬੂਟੇ ਦੀ ਕਮੀ ਨਹੀਂ ਹੈਗੀ, ਬਹੁਤ ਜ਼ਿਆਦਾ ਨੇ। ਮੈਂ ਕਈ ਵਾਰ ਇਹੋ ਜਿਹੀ ਵੀਡੀਓ ਸ਼ੂਟ ਕੀਤੀ ਹੈ ਤੇ ਵਧੀਆ ਲੱਗਦਾ ਗ੍ਰੀਨਰੀ ਦੇਖ ਕੇ। ਆ ਪਿੱਛੇ ਕੁ ਯਾਰ ਮੈਂ ਖੇਤਾਂ 'ਚ ਦੇਖੇ ਸੀਗੇ, ਨਾਰੀਅਲ ਲਾਏ ਹੋਏ ਸੀਗੇ ਵੱਟਾਂ ਦੇ ਕਿਸੇ ਯਾਰ ਜੱਟ ਨੇ, ਬਹੁਤ ਵਧੀਆ ਲੱਗਿਆ ਯਾਰ। ਨਾਰੀਅਲ ਇੱਕ ਐਸੀ ਫਸਲ ਆ, 60, 70, 80 ਫੁੱਟ ਤੇ ਜਾ ਕੇ ਫਲ ਲੱਗਦਾ, ਉਹ ਥੱਲਿਓਂ ਲੱਗਣਾ ਸ਼ੁਰੂ ਹੋ ਜਾਂਦਾ, ਲੱਗਦਾ ਹੀ ਜਾਂਦਾ, ਕਈ ਸਾਲ ਬੂਟਾ ਚੱਲਦਾ, ਮਤਲਬ ਨਾ ਖਤਮ ਹੋਣ ਵਾਲਾ ਬੂਟਾ ਵਾ। ਅਰੇ ਵਾਧੂ ਇਨਕਮ ਆ ਖੇਤਾਂ 'ਚ, ਛਾਂ ਇਹਦੀ ਹੈ ਨਹੀਂ, ਪੱਤੇ ਬਹੁਤ 70, 80 ਫੁੱਟ ਤੇ ਆ ਕੇ ਛਾਂ ਬਣਦੀ ਹੈ। ਸੋ ਯਾਰ ਡਬਲ ਇਨਕਮ ਆ, ਵੱਟਾਂ ਤੇ ਲਾਉਣ ਦਾ ਕਨਸੈਪਟ ਆ, ਲੋਕ ਉਹੀ ਕਹਿ ਦਿੰਦੇ ਨੇ। ਮੈਂ ਕਹਿੰਦਾ ਪੰਜਾਬ ਦੀ ਧਰਤੀ 'ਚ ਹਰ ਇੱਕ ਬੂਟਾ ਲੱਗਦਾ ਵਾ, ਸੋ ਲਾਉਣਾ ਚਾਹੀਦਾ। ਇਹ ਐਕਸਪੈਰੀਮੈਂਟ ਜੱਟ ਨੇ ਵਧੀਆ ਕੀਤਾ। ਹਾੜੀ ਸਵਾਲ ਲੰਘੇ ਦੇ ਆਈ ਵੀਡੀਓ ਆਪਣੀ।